ਸੂਰਜ ਸੱਚ ਦਾ ਹੈ ਗੁਰੂ ਗ੍ਰੰਥ ਸਾਹਿਬ, ਪੱਕਾ ਇਸ ਤੇ ਸਾਨੂੰ ਵਿਸ਼ਵਾਸ ਹੋ ਜਾਏ। ਇਹ ਪ੍ਰਕਾਸ਼ ਮਨਾਏ ਨੇ ਤਾਂ ਸਫਲੇ, ਜੇਕਰ ਹਿਰਦਿਆਂ ਵਿੱਚ ਪ੍ਰਕਾਸ਼ ਹੋ ਜਾਏ। ਜਬਰ ਅਤੇ ਜ਼ੁਲਮ ਵਾਲੀ ਹੱਦ ਜਦੋਂ ਮਿਟ ਜਾਂਦੀ, ਹੁੰਦਾ ਅਵਤਾਰ ਉਦੋਂ ਕਿਸੇ ਅਵਤਾਰ ਦਾ। ਮਾਤਾ ਪਿਤਾ ਵਾਰੇ, ਵਾਰੇ ਲਾਲ ਚਾਰੇ, ਇੱਕ ਅਥਰੂ ਅੱਖ ਚੋਂ ਚੋਇਆ ਵੀ ਨਹੀਂ। ਓਏ ਉਹਦੇ ਜਿਹਾ ਬਲੀਦਾਨੀ ਸਰਬੰਸਦਾਨੀ ਕੋਈ ਹੋਣਾ ਵੀ ਨਹੀਂ ਤੇ ਕੋਈ ਹੋਇਆ ਵੀ ਨਹੀਂ। ਸੂਰਜ ਸੱਚ ਦਾ ਹੈ ਗੁਰੂ ਗ੍ਰੰਥ ਸਾਹਿਬ, ਪੱਕਾ ਇਸ ਤੇ ਸਾਨੂੰ ਵਿਸ਼ਵਾਸ ਹੋ ਜਾਏ। ਇਹ ਪ੍ਰਕਾਸ਼ ਮਨਾਏ ਨੇ ਤਾਂ ਸਫਲੇ, ਜੇਕਰ ਹਿਰਦਿਆਂ ਵਿੱਚ ਪ੍ਰਕਾਸ਼ ਹੋ ਜਾਏ। ਇਹ ਪ੍ਰਕਾਸ਼ ਮਨਾਏ ਨੇ ਤਾਂ ਸਫਲੇ, ਜੇਕਰ ਹਿਰਦਿਆਂ ਵਿੱਚ ਪ੍ਰਕਾਸ਼ ਹੋ ਜਾਏ। ਦਸਵੇਂ ਗੁਰਾਂ ਸਾਨੂੰ ਇਸ ਦੇ ਲੜ ਲਾਇਆ। ਪਾਲ ਜੀ, ਦਸਵੇਂ ਗੁਰਾਂ ਸਾਨੂੰ ਇਸ ਦੇ ਲੜ ਲਾਇਆ, ਐਵੇਂ ਭਟਕੀਏ ਨਾ ਦੂਜੇ ਦਰਾਂ ਉੱਤੇ। ਸੁਰਤ ਉਹਨਾਂ ਦੀ ਭਰੇ ਉਡਾਨ ਉੱਚੀ, ਜਿਹੜੇ ਉੱਡਦੇ ਨੇ ਇਹਦੇ ਪਰਾਂ ਉੱਤੇ। ਸੁਰਤ ਉਹਨਾਂ ਦੀ ਭਰੇ ਉਡਾਨ ਉੱਚੀ, ਜਿਹੜੇ ਉੱਡਦੇ ਨੇ ਇਹਦੇ ਪਰਾਂ ਉੱਤੇ। ਵਾਲੀਏ ਕੁੱਲ ਆਲਮ, ਰੂਹਾਨੀਅਤ ਦੇ ਸੋਮੇ, ਗਿਆਨ ਦੇ ਸੂਰਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠ ਕੇ ਸਰਬੰਸਦਾਨੀ ਪਾਤਸ਼ਾਹ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਾਵਨ ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਕਵੀ ਦਰਬਾਰ ਦਾ ਆਨੰਦ ਮਾਣ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ, ਪ੍ਰਕਾਸ਼ ਪੁਰਬ ਦੀ ਵਧਾਈ ਕਬੂਲਦੇ ਹੋਏ ਫਤਿਹ ਦੀ ਸਾਂਝ ਪਾਓ। ਗੱਜ ਵੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਹਾਡੇ ਜੈਕਾਰੇ ਜਿੱਥੇ ਕਵੀ ਦਰਬਾਰ ਦੀ ਰੌਣਕ ਵਧਾ ਰਹੇ ਨੇ, ਉੱਥੇ ਕਵੀ ਦਰਬਾਰ ਨੂੰ ਚੜ੍ਹਦੀ ਕਲਾ ਵੀ ਪ੍ਰਦਾਨ ਕਰ ਰਹੇ ਨੇ। ਕੁਝ ਬੰਦ ਤੁਹਾਡੀ ਨਜ਼ਰ ਕਰ ਰਿਹਾ, ਸਮੇਂ ਦੀ ਸੀਮਾ 'ਚ ਰਹਿੰਦਾ ਹੋਇਆ। ਸਰਵਣ ਕਰਿਓ ਕਿ ਕਦੇ ਕਦੇ ਕੁਦਰਤ ਕਰਿਸ਼ਮੇ ਦਿਖਾਲਦੀ ਹੈ, ਕਦੇ ਕਦੇ ਕੁਦਰਤ ਕਰਿਸ਼ਮੇ ਦਿਖਾਲਦੀ ਹੈ, ਪਤਝੜਾਂ ਵਿੱਚ ਆਉਂਦਾ ਮੌਸਮ ਬਹਾਰ ਦਾ। ਕਦੇ ਕਦੇ ਅੰਬਰਾਂ ਚੋਂ ਕਿਰਨ ਕੋਈ ਚਮਕਦੀ ਹੈ, ਹੁੰਦਾ ਬੋਲ ਬਾਲਾ ਜਦੋਂ ਧੁੰਦ ਤੇ ਗੁਬਾਰ ਦਾ।
ਕਦੇ ਕਦੇ ਕੁਦਰਤ ਕਰਿਸ਼ਮੇ ਦਿਖਾਲਦੀ ਹੈ, ਪਤਝੜਾਂ ਵਿੱਚ ਆਉਂਦਾ ਮੌਸਮ ਬਹਾਰ ਦਾ। ਕਦੇ ਕਦੇ ਅੰਬਰਾਂ ਚੋਂ ਕਿਰਨ ਕੋਈ ਚਮਕਦੀ ਹੈ, ਹੁੰਦਾ ਬੋਲ ਬਾਲਾ ਜਦੋਂ ਧੁੰਦ ਤੇ ਗੁਬਾਰ ਦਾ। ਧਰਤੀ ਦੀ ਜਦੋਂ ਧੁਰ ਅੰਦਰੋਂ ਪੁਕਾਰ ਉੱਠੇ, ਖੜਕਦਾ ਹੈ ਉਦੋਂ ਦਰਵਾਜ਼ਾ ਨਿਰੰਕਾਰ ਦਾ। ਧਰਤੀ ਦੇ ਜਦੋਂ ਧੁਰ ਅੰਦਰੋਂ ਪੁਕਾਰ ਉੱਠੇ, ਖੜਕਦਾ ਹੈ ਉਦੋਂ ਦਰਵਾਜ਼ਾ ਨਿਰੰਕਾਰ ਦਾ। ਜਬਰ ਅਤੇ ਜ਼ੁਲਮ ਵਾਲੀ ਹੱਦ ਜਦੋਂ ਮਿਟ ਜਾਂਦੀ, ਹੁੰਦਾ ਅਵਤਾਰ ਉਦੋਂ ਕਿਸੇ ਅਵਤਾਰ ਦਾ। ਮਿਹਰਬਾਨੀ। ਜਬਰ ਅਤੇ ਜ਼ੁਲਮ ਵਾਲੀ ਹੱਦ ਜਦੋਂ ਪਾਰ ਹੋ ਜਾਏ, ਹੁੰਦਾ ਅਵਤਾਰ ਉਦੋਂ ਕਿਸੇ ਅਵਤਾਰ ਦਾ। ਫਲ ਮਾਤਾ ਗੁਜਰੀ ਨੂੰ ਮਿਲਿਆ ਤਪੱਸਿਆ ਦਾ, ਮੁੱਕ ਗਿਆ ਸਮਾਂ ਅੱਜ ਲੰਮੀ ਇੰਤਜ਼ਾਰ ਦਾ। ਕਮਰੇ 'ਚ ਕਹਿੰਦੇ ਪ੍ਰਕਾਸ਼ ਬੜਾ ਹੋ ਗਿਆ ਸੀ, ਹੋਇਆ ਪ੍ਰਕਾਸ਼ ਜਦੋਂ ਦਸਵੇਂ ਦਾਤਾਰ ਦਾ। ਕਮਰੇ 'ਚ ਕਹਿੰਦੇ ਪ੍ਰਕਾਸ਼ ਬੜਾ ਹੋ ਗਿਆ ਸੀ, ਹੋਇਆ ਪ੍ਰਕਾਸ਼ ਜਦੋਂ ਦਸਵੇਂ ਦਾਤਾਰ ਦਾ। ਤੋ ਸ਼ੇਰ ਸੁਣਨਾ, 32-33 ਸਾਲ ਮਾਤਾ ਗੁਜਰੀ ਨੇ ਤਪ ਕੀਤਾ। 32-33 ਸਾਲ ਮਾਤਾ ਗੁਜਰੀ ਨੇ ਤਪ ਕੀਤਾ, ਫੇਰ ਮੁਖ ਵੇਖਿਆ ਗੋਬਿੰਦ ਜਿਹੇ ਬਾਲ ਦਾ। ਇੰਨਾ ਜ਼ਿਆਦਾ ਨੂਰ ਹੈ ਸੀ ਉਹਦੇ ਨੂਰੀ ਮੁਖੜੇ ਤੇ, ਝੱਲਿਆ ਨਾ ਜਾਵੇ ਤੇਜ ਉਸ ਦੇ ਜਲਾਲ ਦਾ। ਜ਼ਾਲਮਾਂ ਲਈ ਤੇਗ, ਮਜ਼ਲੂਮਾਂ ਲਈ ਢਾਲ ਸੀ ਉਹ, ਕਾਲ ਦਾ ਵੀ ਕਾਲ ਸੀ ਉਹ, ਰੂਪ ਸੀ ਅਕਾਲ ਦਾ। ਮਾਤਾ ਪਿਤਾ ਪੁੱਤ ਚਾਰੇ, ਦੇਸ਼ ਕੌਮ ਉੱਤੋਂ ਵਾਰੇ, ਮੁਖ ਉੱਤੇ ਨਾਮ ਨਾ ਨਿਸ਼ਾਨ ਸੀ ਮਲਾਲ ਦਾ। ਪਾਲ ਜੀ, ਸ਼ੇਰ ਸੁਣਨਾ, ਪੈਂਡਾ ਉਹਦੀ ਜ਼ਿੰਦਗੀ ਦਾ ਲੰਮੜਾ ਸੀ ਬੜਾ ਪਰ, ਪੈਂਡਾ ਉਹਦੀ ਜ਼ਿੰਦਗੀ ਦਾ ਲੰਮੜਾ ਸੀ ਬੜਾ ਪਰ, ਸਮਾਂ ਲੈ ਕੇ ਆਇਆ ਸੀ 42 ਕੁ ਹੀ ਸਾਲ ਦਾ। ਇੰਨੀ ਛੋਟੀ ਜ਼ਿੰਦਗੀ ਤੇ ਇੰਨੇ ਵੱਡੇ ਕਾਰਨਾਮੇ, ਇਹ ਤਾਂ ਸੀ ਕਮਾਲ ਮੇਰੇ ਸਾਹਿਬੇ ਕਮਾਲ ਦਾ। ਹੁਕਮ ਹੋਇਆ ਸ਼ੇਰ ਦੁਬਾਰਾ ਕਹਾਂ। 32-33 ਸਾਲ ਮਾਤਾ ਗੁਜਰੀ ਨੇ ਤਪ ਕੀਤਾ, ਫੇਰ ਮੁਖ ਵੇਖਿਆ ਗੋਬਿੰਦ ਜਿਹੇ ਬਾਲ ਦਾ। ਇਹ ਪ੍ਰਕਾਸ਼ ਸਥਾਨ ਹੈ, ਹੁਕਮ ਸੀ ਪ੍ਰਕਾਸ਼ ਦੀ ਬਾਤ ਕਰਨੀ ਹੈ। 32-33 ਸਾਲ ਮਾਤਾ ਗੁਜਰੀ ਨੇ ਤਪ ਕੀਤਾ, ਫੇਰ ਮੁਖ ਵੇਖਿਆ ਗੋਬਿੰਦ ਜਿਹੇ ਬਾਲ ਦਾ। ਇੰਨਾ ਜ਼ਿਆਦਾ ਨੂਰ ਹੈ ਸੀ ਉਹਦੇ ਨੂਰੀ ਮੁਖੜੇ ਤੇ, ਝੱਲਿਆ ਨਾ ਜਾਵੇ ਤੇਜ ਉਸ ਦੇ ਜਲਾਲ ਦਾ। ਜ਼ਾਲਮਾਂ ਲਈ ਤੇਗ, ਮਜ਼ਲੂਮਾਂ ਲਈ ਢਾਲ ਸੀ ਉਹ, ਕਾਲ ਦਾ ਵੀ ਕਾਲ ਸੀ ਉਹ, ਰੂਪ ਸੀ ਅਕਾਲ ਦਾ। ਮਾਤਾ ਪਿਤਾ ਪੁੱਤ ਚਾਰੇ, ਦੇਸ਼ ਕੌਮ ਉੱਤੋਂ ਵਾਰੇ, ਮੁਖ ਉੱਤੇ ਨਾਮ ਨਾ ਨਿਸ਼ਾਨ ਸੀ ਮਲਾਲ ਦਾ।
ਨਾਮ ਨਾ ਨਿਸ਼ਾਨ ਸੀ ਮਲਾਲ ਦਾ। ਪੈਂਡਾ ਉਹਦੀ ਜ਼ਿੰਦਗੀ ਦਾ ਲੰਬੜਾ ਸੀ ਬੜਾ, ਪਰ ਸਮਾਂ ਲੈ ਕੇ ਆਇਆ ਸੀ 42 ਕੁ ਹੀ ਸਾਲ ਦਾ। ਇੰਨੀ ਛੋਟੀ ਜ਼ਿੰਦਗੀ ਤੇ ਇੰਨੇ ਵੱਡੇ ਕਾਰਨਾਮੇ, ਇਹ ਤਾਂ ਸੀ ਕਮਾਲ ਮੇਰੇ ਸਾਹਿਬੇ ਕਮਾਲ ਦਾ। ਤੋ ਸ਼ੇਰ ਸੁਣਨਾ ਸਤਸੰਗਤ ਜੀਓ। ਮੇਰੇ ਸਾਹਿਬੇ ਕਮਾਲ, ਕਮਾਲ ਸੈਂ ਤੂੰ। ਵੀਰ ਇੰਦਰਜੀਤ ਸਿੰਘ ਜੀ, ਸ਼ੇਰ ਸੁਣਿਓ। ਮੇਰੇ ਸਾਹਿਬੇ ਕਮਾਲ, ਕਮਾਲ ਸੈਂ ਤੂੰ, ਇੱਕ ਮਿੱਕ ਸੈਂ ਤੂੰ ਸ਼ਾਹੇ ਅਲਮ ਦੇ ਨਾਲ। ਖਬਰੇ ਕਿਵੇਂ ਤੂੰ ਲੇਟ ਕੇ ਕੰਡਿਆਂ ਤੇ ਕਰਦਾ ਰਿਹਾ ਬਾਤਾਂ ਆਪਣੇ ਬਲਮ ਦੇ ਨਾਲ। ਮੇਰੇ ਸਾਹਿਬੇ ਕਮਾਲ, ਕਮਾਲ ਸੈਂ ਤੂੰ, ਇੱਕ ਮਿੱਕ ਸੈਂ ਤੂੰ ਸ਼ਾਹੇ ਅਲਮ ਦੇ ਨਾਲ। ਖਬਰੇ ਕਿਵੇਂ ਤੂੰ ਲੇਟ ਕੇ ਕੰਡਿਆਂ ਤੇ ਕਰਦਾ ਰਿਹਾ ਬਾਤਾਂ ਆਪਣੇ ਬਲਮ ਦੇ ਨਾਲ। ਰਣ ਵਿੱਚ ਵੈਰੀ ਨੂੰ ਪਾਣੀ ਪਿਲਾਉਣ ਵਾਲਾ ਤੂੰ ਨਿਵਾਜਿਆ ਪਿਆਰ ਦੀ ਮਲਮ ਦੇ ਨਾਲ। ਉਹ ਧਣੀ ਤੇਗ ਦੇ ਮਾਰੇ ਤੂੰ ਤੇਗ ਦੇ ਨਾਲ, ਧਣੀ ਕਲਮ ਦੇ ਮਾਰੇ ਤੂੰ ਕਲਮ ਦੇ ਨਾਲ। ਧਣੀ ਤੇਗ ਦੇ ਮਾਰੇ ਤੂੰ ਤੇਗ ਦੇ ਨਾਲ, ਧਣੀ ਕਲਮ ਦੇ ਮਾਰੇ ਤੂੰ ਕਲਮ ਦੇ ਨਾਲ। ਮਾਤਾ ਪਿਤਾ ਵਾਰੇ, ਵਾਰੇ ਲਾਲ ਚਾਰੇ, ਇੱਕ ਅਥਰੂ ਅੱਖ ਚੋਂ ਚੋਇਆ ਵੀ ਨਹੀਂ। ਓਏ ਉਹਦੇ ਜਿਹਾ ਬਲੀਦਾਨੀ ਸਰਬੰਸਦਾਨੀ ਕੋਈ ਹੋਣਾ ਵੀ ਨਹੀਂ ਤੇ ਕੋਈ ਹੋਇਆ ਵੀ ਨਹੀਂ। ਉਹਦੇ ਜਿਹਾ ਬਲੀਦਾਨੀ ਸਰਬੰਸਦਾਨੀ ਕੋਈ ਹੋਣਾ ਵੀ ਨਹੀਂ ਤੇ ਕੋਈ ਹੋਇਆ ਵੀ ਨਹੀਂ। ਜੇ ਸਾਡੀ ਸ਼ਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਜੇ ਸਾਡੀ ਸ਼ਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਜੇ ਸਾਡੀ ਆਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਅਰੇ ਹਿੰਦ ਵਾਸੀਓ, ਮੰਨੋ ਨਾ ਮੰਨੋ, ਮਗਰ ਇਹ ਸੱਚ ਹੈ, ਜੇ ਹਿੰਦੁਸਤਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਜੇ ਹਿੰਦੁਸਤਾਨ ਕਾਇਮ ਹੈ ਤਾਂ ਇੱਕ ਦਸਮੇਸ਼ ਦੇ ਸਦਕੇ। ਦੋ ਚਾਰ ਬੰਦ ਹੋਰ ਕਹਿ ਕੇ ਮੈਂ ਖਿਮਾ ਲਵਾਂਗਾ। ਸਾਧ ਸੰਗਤ ਜੀ, ਅਰਜ਼ ਕਰ ਰਿਹਾ ਹਾਂ ਕਿ ਧਰਤੀ ਪਾਟਲੀ ਪੁੱਤਰ ਦੀ ਧੰਨ ਹੋ ਗਈ, ਕੋਈ ਧਾਰ ਕੇ ਰੂਪ ਅਕਾਲ ਆਇਆ। ਮਾਤਾ ਨਾਨਕੀ ਦੀ ਖੁਸ਼ੀ ਹੋਈ ਦੁੱਗਣੀ, ਖੇੜੇ ਵਿੱਚ ਅੱਜ ਮਾਮਾ ਕਿਰਪਾਲ ਆਇਆ। ਸ਼ਿਵ ਦੱਤ ਨੂੰ ਰੱਬ ਦਾ ਰੂਪ ਜਾਪੇ, ਸ਼ਿਵ ਦੱਤ ਨੂੰ ਰਾਮ ਦਾ ਰੂਪ ਦਿਸੇ, ਰਾਣੀ ਮੈਣੀ ਦਾ ਬਾਲ ਗੋਪਾਲ ਆਇਆ। ਸੱਚੇ ਸਾਹਿਬ ਦਾ ਰੂਪ ਅਨੂਪ ਲੈ ਕੇ ਪਟਨੇ ਵਿੱਚ ਅੱਜ ਸਾਹਿਬੇ ਕਮਾਲ ਆਇਆ। ਪਟਨੇ ਵਿੱਚ ਅੱਜ ਸਾਹਿਬੇ ਕਮਾਲ ਆਇਆ। ਤੋ ਬਚਪਨ ਵਿੱਚ ਹੀ ਆਪਣੇ ਹਾਣੀਆਂ ਨੂੰ ਰਹਿੰਦਾ ਅਣਖ ਦਾ ਸਬਕ ਸਿਖਾਲਦਾ ਸੀ। ਓਏ ਉਹਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ, ਹਰ ਕਮਾਲ ਹੀ ਉਹਦਾ ਕਮਾਲ ਦਾ ਸੀ। ਸ਼ੇਰ ਸੁਣਿਓ।
ਪਾਲ ਜੀ, ਦਾਨੇ ਜਨਮ ਤੋਂ ਜਾਣ ਭਵਿੱਖ ਲੈਂਦੇ। ਬਲਵੀਰ ਜੀ, ਦਾਨੇ ਜਨਮ ਤੋਂ ਹੀ ਜਾਣ ਭਵਿੱਖ ਲੈਂਦੇ, ਉਹਦੇ ਮਸਤਕ ਤੋਂ, ਉਹਦੇ ਸਿਤਾਰਿਆਂ ਤੋਂ। ਕੰਗਣ ਸੋਨੇ ਦੇ ਗੰਗਾ ਵਿੱਚ ਜਦੋਂ ਸੁੱਟੇ, ਗੰਗਾ ਉਛਲ ਪਈ ਬਾਹਰ ਕਿਨਾਰਿਆਂ ਤੋਂ। ਕੰਗਣ ਸੋਨੇ ਦੇ, ਮਿਹਰਬਾਨੀ ਸ਼ਾਇਰ ਦੋਸਤੋ, ਦਾਨੇ ਜਨਮ ਤੋਂ ਹੀ ਜਾਣ ਭਵਿੱਖ ਲੈਂਦੇ, ਉਹਦੇ ਮਸਤਕ ਤੋਂ, ਉਹਦੇ ਸਿਤਾਰਿਆਂ ਤੋਂ। ਕੰਗਣ ਸੋਨੇ ਦੇ ਗੰਗਾ ਵਿੱਚ ਜਦੋਂ ਸੁੱਟੇ, ਗੰਗਾ ਉਛਲ ਪਈ ਬਾਹਰ ਕਿਨਾਰਿਆਂ ਤੋਂ। ਗੰਗਾ ਉਛਲ ਪਈ ਬਾਹਰ ਕਿਨਾਰਿਆਂ ਤੋਂ। ਪਿਤਾ ਵਾਂਗ ਤਿਆਗ ਦੀ ਬਣੂ ਮੂਰਤ, ਮਾਂ ਵੀ ਸਮਝ ਗਈ ਇਹਨਾਂ ਇਸ਼ਾਰਿਆਂ ਤੋਂ। ਇਹ ਤਿਆਗੀ ਪਾਤਸ਼ਾਹ, ਪਿਤਾ ਵਾਂਗ ਇਹ ਤਿਆਗ ਦੀ ਬਣੂ ਮੂਰਤ, ਮਾਂ ਵੀ ਸਮਝ ਗਈ ਗੈਬੀ ਇਸ਼ਾਰਿਆਂ ਤੋਂ। ਉਹ ਇੱਕ ਦਿਨ ਇਸ ਨੇ ਪਰਿਵਾਰ ਵੀ ਵਾਰ ਦੇਣਾ ਇਹਨੇ ਆਪਣੇ ਸਿੰਘਾਂ ਪਿਆਰਿਆਂ ਤੋਂ। ਇੱਕ ਦਿਨ ਇਹਨੇ ਪਰਿਵਾਰ ਵੀ ਵਾਰ ਦੇਣਾ ਇਹਨਾਂ ਆਪਣੇ ਸਿੰਘਾਂ ਪਿਆਰਿਆਂ ਤੋਂ। ਸ਼ੇਰ ਸੁਣਨਾ, ਤਿਆਗ ਪਿਤਾ ਦਾ ਵੀ ਬੇਮਿਸਾਲ ਸੀ, ਤਿਆਗ ਪਿਤਾ ਦਾ ਵੀ ਬੇਮਿਸਾਲ ਦਾ ਸੀ, ਤਿਆਗ ਪੁੱਤ ਦਾ ਵੀ ਬੇਮਿਸਾਲ ਦਾ ਸੀ। ਉਹਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ, ਹਰ ਕਮਾਲ ਹੀ ਉਹਦਾ ਕਮਾਲ ਦਾ ਸੀ। ਭੀਖਨ ਸ਼ਾਹ ਨੂੰ ਜਦੋਂ ਇਲਹਾਮ ਹੋਇਆ, ਇਸ ਪਾਵਨ ਸਥਾਨ ਦੀ ਬਾਤ ਕਰ ਰਿਹਾ, ਆਖਰੀ ਬੰਦ ਇੱਕ ਹੋਰ ਕਹਿ ਕੇ ਖਿਮਾ ਲਵਾਂਗਾ। ਭੀਖਨ ਸ਼ਾਹ ਨੂੰ ਜਦੋਂ ਇਲਹਾਮ ਹੋਇਆ, ਪਟਨੇ ਵਿੱਚ ਕੋਈ ਅੱਲਾ ਦਾ ਨੂਰ ਆਇਆ। ਜ਼ਮੀਰ ਅਲੀ ਕਿੱਥੇ ਆ? ਜ਼ਮੀਰ ਸਾਹਿਬ, ਸ਼ੇਰ ਸੁਣਿਓ, ਤੁਹਾਡੀ ਨਜ਼ਰ ਕਰ ਰਿਹਾ। ਭੀਖਨ ਸ਼ਾਹ ਨੂੰ ਜਦੋਂ ਇਲਹਾਮ ਹੋਇਆ, ਪਟਨੇ ਵਿੱਚ ਕੋਈ ਅੱਲਾ ਦਾ ਨੂਰ ਆਇਆ, ਦਿਲ ਵਿੱਚ ਐਸੀ ਦੀਦਾਰ ਦੀ ਤੜਫ ਜਾਗੀ, ਹੋ ਕੇ ਦਿਲ ਦੇ ਹੱਥੋਂ ਮਜਬੂਰ ਆਇਆ। ਪੱਛਮ ਵੱਲ ਅੱਜ ਸਿਜਦਾ ਗੁਜ਼ਾਰਿਆ ਨਹੀਂ, ਪੱਛਮ ਵੱਲ ਅੱਜ ਸਿਜਦਾ ਗੁਜ਼ਾਰਿਆ ਨਹੀਂ, ਉਹ ਭੁੱਲ ਕੇ ਸਾਰੇ ਇਸਲਾਮੀ ਦਸਤੂਰ ਆਇਆ। ਲੈ ਕੇ ਨਾਲ ਆਪਣੇ ਸਾਰੇ ਚੇਲਿਆਂ ਨੂੰ, ਦੂਰੋਂ ਚੱਲ ਕੇ ਉਹ ਇੰਨੀ ਦੂਰ ਆਇਆ। ਲੈ ਕੇ ਨਾਲ ਸਾਰੇ ਆਪਣੇ ਚੇਲਿਆਂ ਨੂੰ, ਇੰਨੀ ਦੂਰ ਤੋਂ, ਘੜਾਮ ਤੋਂ, ਇੰਨੀ ਦੂਰ ਤੋਂ ਉਹ ਇੰਨੀ ਦੂਰ ਆਇਆ। ਤੇ ਹੱਥ ਰੱਖ ਕੇ ਦੋਨਾਂ ਹੀ ਕੁੰਜੀਆਂ ਤੇ ਉੱਤਰ ਦੇ ਦਿੱਤਾ ਉਹਦੇ ਸਵਾਲ ਦਾ ਸੀ। ਹੱਥ ਰੱਖ ਕੇ ਦੋਨਾਂ ਹੀ ਕੁੰਜੀਆਂ ਤੇ ਉੱਤਰ ਦੇ ਦਿੱਤਾ ਉਹਦੇ ਸਵਾਲ ਦਾ ਸੀ। ਇਹ ਉਹਨੂੰ ਐਵੇਂ ਨਹੀਂ ਸਾਹਿਬੇ ਕਮਾਲ ਕਹਿੰਦੇ, ਹਰ ਕਮਾਲ ਹੀ ਉਹਦਾ ਕਮਾਲ ਦਾ ਸੀ। ਆਖਰੀ ਬੰਦ ਕਹਿ ਰਿਹਾ ਸਾਧ ਸੰਗਤ ਜੀਓ, ਕਵਿਤਾ ਤੇ ਬਹੁਤ, ਦਸ਼ਮੇਸ਼ ਪਿਤਾ ਤੇ ਮੈਟਰ ਤੇ ਬੜਾ ਹੈ, ਸਮੇਂ ਦੀ ਸੀਮਾ ਹੈ, ਹੋਰ ਕਵੀਆਂ ਨੇ ਵੀ ਹਾਜ਼ਰੀ ਭਰਨੀ। ਅੰਤਮ ਬੰਦ ਤੁਹਾਡੀ ਨਜ਼ਰ ਸਾਧ ਸੰਗਤ ਜੀਓ। ਕੁਝ ਸਤਰਾਂ, ਕੁਝ ਬੰਦਾਂ, ਕੁਝ ਪੰਨਿਆਂ ਵਿੱਚ ਉਹਦੀ ਗਾਥਾ ਸੰਕੋਚੀ ਨਹੀਂ ਜਾ ਸਕਦੀ।
ਕੁਝ ਬੰਦਾਂ ਕੁਝ ਪੰਨਿਆਂ ਵਿੱਚ, ਸ਼ੇਰ ਸੁਣਿਓ, ਕੁਝ ਸਤਰਾਂ, ਕੁਝ ਬੰਦਾਂ, ਕੁਝ ਪੰਨਿਆਂ ਵਿੱਚ ਉਹਦੀ ਗਾਥਾ ਸੰਕੋਚੀ ਨਹੀਂ ਜਾ ਸਕਦੀ। ਉਹਦੇ ਅੰਮ੍ਰਿਤ ਦੀ ਬੂੰਦ ਜੇ ਚਿੜੀ ਪੀ ਲਏ, ਉਹ ਬਾਜ਼ਾਂ ਕੋਲੋਂ ਦਬੋਚੀ ਨਹੀਂ ਜਾ ਸਕਦੀ। ਚੜ੍ਹਦੀ ਕਲਾ ਤੇ ਆਤਮ ਵਿਸ਼ਵਾਸ ਬਾਝੋਂ ਫੱਟੀ ਜ਼ਾਲਮ ਦੀ ਪੋਚੀ ਨਹੀਂ ਜਾ ਸਕਦੀ। ਚੜ੍ਹਦੀ ਕਲਾ ਤੇ ਆਤਮ ਵਿਸ਼ਵਾਸ ਬਾਝੋਂ ਫੱਟੀ ਜ਼ਾਲਮ ਦੀ ਪੋਚੀ ਨਹੀਂ ਜਾ ਸਕਦੀ। ਜੰਮ ਪਏ ਹੋਰ ਕੋਈ ਗੁਰੂ ਦਸ਼ਮੇਸ਼ ਵਰਗਾ, ਇਹ ਗੱਲ ਤੇ ਸੋਚੀ ਨਹੀਂ ਜਾ ਸਕਦੀ। ਜੰਮ ਪਏ ਹੋਰ ਕੋਈ ਗੁਰੂ ਦਸ਼ਮੇਸ਼ ਵਰਗਾ, ਇਹ ਗੱਲ ਤੇ ਸੋਚੀ ਨਹੀਂ ਜਾ ਸਕਦੀ। ਆਖਰੀ ਸਤਰਾਂ, ਜਿੰਨੀ ਤਾਕਤ ਸੀ ਉਸ ਦੀ ਕਲਮ ਅੰਦਰ, ਓਨਾ ਹੀ ਬਲ ਸੀ ਉਹਦੀ ਕਿਰਪਾਨ ਦੇ ਵਿੱਚ। ਜਿੰਨੀ ਤਾਕਤ ਸੀ ਉਸ ਦੀ ਕਲਮ ਅੰਦਰ, ਓਨਾ ਹੀ ਬਲ ਸੀ ਉਹਦੀ ਕਿਰਪਾਨ ਦੇ ਵਿੱਚ। ਹੁੰਦੀ ਫਤਿਹ ਸੀ ਉਹਦੀ ਜ਼ੁਬਾਨ ਦੇ ਵਿੱਚ, ਹੁੰਦੀ ਫਤਿਹ ਸੀ ਉਹਦੀ ਮੈਦਾਨ ਦੇ ਵਿੱਚ, ਹੁੰਦੀ ਫਤਿਹ ਸੀ ਉਹਦੀ ਜ਼ੁਬਾਨ ਦੇ ਵਿੱਚ, ਹੁੰਦੀ ਫਤਿਹ ਸੀ ਉਹਦੀ ਮੈਦਾਨ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।